ਨਵੀਂ ਵੀਡੀਓ ਦੇ ਵਿੱਚ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਵੀ ਸਰੀਰ ਥੱਕਿਆ ਥੱਕਿਆ ਰਹਿੰਦਾ, ਜਿਹੜੇ ਕਹਿੰਦੇ ਨੇ ਸਰੀਰ ਜਮਾਂ ਮਿੱਟੀ ਹੋਇਆ ਪਿਆ, ਜਾਂ ਗਠੀਆ, ਯੂਰਿਕ ਐਸਿਡ ਵੱਧਦਾ, ਜਾਂ ਕੋਵਿਡ ਦੇ ਜਿਹੜੇ ਟੀਕੇ ਲਗਵਾਉਣ ਤੋਂ ਬਾਅਦ ਸਰੀਰ ਨੂੰ ਕੋਈ ਨਾ ਕੋਈ ਬਿਮਾਰੀ ਚੰਬੜਦੀ ਜਾਂਦੀ ਹੈ। ਇਹਦੇ ਲਈ ਆਪਾਂ ਘਰ ਦੇ ਵਿੱਚ ਹੀ ਇੱਕ ਨੁਸਖਾ ਤਿਆਰ ਕਰਨਾ ਹੈ। ਇਹਦਾ ਰਿਜ਼ਲਟ 100% ਆਉਂਦਾ, ਬਹੁਤ ਵਧੀਆ ਰਿਜ਼ਲਟ ਇਹਦਾ। ਆਪਾਂ ਲੈਣੀ ਹੈ ਸਲੇਮ ਹਲਦੀ, ਸੱਸਾ ਲਾਲੇ ਲਾਵਾਂ ਮਾਮਾ, ਸਲੇਮ ਹਲਦੀ ਅੱਧਾ ਕਿਲੋ, ਹਾਫ ਕੇਜੀ। ਦੂਸਰੇ ਨੰਬਰ 'ਤੇ ਆਪਾਂ ਲੈਣਾ ਅਣਬੁਝਿਆ ਚੂਨਾ, ਕਲੀ ਵੀ ਕਹਿ ਦਿੰਦੇ ਇਹਨੂੰ। ਇਹ ਲੈਣੀ ਆਪਾਂ 2 ਕਿਲੋ, 2 kg। ਇੱਕ ਆਪਾਂ ਲੈਣਾ ਘੜਾ, ਬਿਲਕੁਲ ਨਵਾਂ ਕੋਰਾ ਘੜਾ ਕਹਿੰਦੇ ਜਿਹਨੂੰ। ਇਹ ਜਿਹੜਾ ਹੈਗਾ ਹਲਦੀ ਅਤੇ ਅਣਬੁਝਿਆ ਚੂਨਾ ਮੀਨਜ਼ ਕਲੀ, ਇਹਨੂੰ ਆਪਾਂ ਘੜੇ ਦੇ ਵਿੱਚ ਪਾ ਕੇ ਉੱਪਰੋਂ ਇਹਨੂੰ ਪਾਣੀ ਨਾਲ ਭਰ ਦੇਣਾ ਘੜੇ ਨੂੰ, ਅਤੇ ਡੰਡੇ ਦੇ ਨਾਲ ਆਪਾਂ ਲੱਕੜ ਦੇ ਡੰਡੇ ਨਾਲ ਹਿਲਾਉਣਾ ਇਹਨੂੰ। ਹਿਲਾਉਣ ਤੋਂ ਬਾਅਦ ਇਹਨੂੰ ਤੁਸੀਂ ਉੱਪਰ ਇਹਦੇ ਚੱਪਣ ਵਗੈਰਾ ਰੱਖ ਕੇ ਕੱਪੜਾ ਬੰਨ੍ਹ ਕੇ ਰੱਖ ਦਿਓ। ਰੱਖੋ ਇਹਨੂੰ ਧੁੱਪ ਦੇ ਵਿੱਚ, ਵਿਹੜੇ 'ਚ ਰੱਖ ਲਓ, ਚਾਹੇ ਕੋਠੇ ਦੀ ਛੱਤ 'ਤੇ ਰੱਖ ਲਓ। ਇਹਨੂੰ ਤੁਸੀਂ ਹਰ ਰੋਜ਼ ਹਿਲਾਉਂਦੇ ਰਹਿਣਾ ਅਤੇ ਇੱਕ ਮਹੀਨਾ ਤੁਸੀਂ ਇਹਨੂੰ ਹਿਲਾਉਂਦੇ ਰਹਿਣਾ, ਮਤਲਬ ਇੱਕ ਮਹੀਨਾ ਨੂੰ ਟਾਈਮ ਲੱਗ ਜਾਂਦਾ ਬਣਨ 'ਤੇ। ਇੱਕ ਮਹੀਨੇ ਬਾਅਦ ਇਹਦੇ ਵਿੱਚ ਜਦੋਂ ਕਦੇ ਪਾਣੀ ਘਟਦਾ ਤਾਂ ਪਾਣੀ ਜ਼ਰੂਰ ਪਾਉਂਦਾ ਰਹਿਣਾ ਵਿੱਚ, ਇਹ ਨਾ ਹੋਵੇ ਕਿਤੇ ਐਵੇਂ ਪਾਣੀ ਸੁੱਕ ਜੇ। ਪਹਿਲੇ 15-20 ਦਿਨ ਤਾਂ ਲਾਜ਼ਮੀ ਇਹਦੇ ਵਿੱਚ ਪਾਣੀ ਪਾਓ, ਕਿਉਂਕਿ ਘੜਾ ਵੀ ਕੋਰਾ ਹੈ ਅਤੇ ਦੂਸਰਾ ਇਹਦੇ ਵਿੱਚ ਪਾਣੀ ਉੱਡ ਵੀ ਸਕਦਾ ਗਰਮੀ ਨਾਲ। ਉਸ ਤੋਂ ਬਾਅਦ ਇਹ ਜਦੋਂ ਪੂਰਾ ਇੱਕ ਮਹੀਨਾ ਹੋ ਗਿਆ, ਇਹਦੇ ਵਿੱਚੋਂ ਹਲਦੀ ਜਿਹੜੀ ਪਹਿਲਾਂ ਤਾਂ ਉਹ ਪਾਣੀ ਨੂੰ ਸੋਖ ਕੇ ਫੁੱਲ ਜਾਵੇਗੀ, ਫਿਰ ਉਸ ਤੋਂ ਬਾਅਦ ਉਹ ਰੈਡਿਸ਼ ਕਲਰ ਦੀ ਹੋ ਜਾਏਗੀ, ਲਾਲ ਸੰਤਰੀ ਜਿਹਾ ਰੰਗ ਉਹਦਾ ਹੋ ਜਾਂਦਾ। ਉਹਨੂੰ ਤੁਸੀਂ ਧੋ ਲੈਣਾ ਕੱਢ ਕੇ ਵਿੱਚੋਂ, ਚੰਗੀ ਤਰ੍ਹਾਂ ਧੋ ਕੇ ਉਹਨੂੰ ਕੱਪੜੇ ਨਾਲ ਉਹਨੂੰ ਸੁਕਾ ਕੇ ਫਿਰ ਉਹਨੂੰ ਛਾਵੇਂ ਸੁੱਕਣ ਦੇ ਲਈ ਰੱਖ ਦੇਣਾ। ਛਾਵੇਂ ਸੁਕਾਉਣ ਤੋਂ ਬਾਅਦ ਇਹਦਾ ਤੁਸੀਂ ਪਾਊਡਰ ਬਣਾ ਲੈਣਾ। ਪਾਊਡਰ ਬਣਾ ਕੇ ਉਹਨੂੰ ਕੱਚ ਦੇ ਮਰਤਬਾਨ ਦੇ ਵਿੱਚ ਸਟੋਰ ਕਰ ਲੈਣਾ। ਇਹ ਜਿਹੜਾ ਪਾਊਡਰ ਬਣ ਜੂ, ਇਹਦਾ ਤੁਸੀਂ ਅੱਧਾ ਚਮਚ, ਛੋਟਾ ਅੱਧਾ ਚਮਚ ਲੈਣਾ ਤੁਸੀਂ ਸਟਾਰਟਿੰਗ ਦੇ ਵਿੱਚ। ਅੱਧਾ ਅੱਧਾ ਚਮਚ ਆਪਾਂ ਨੂੰ ਸੁਬਾਹ ਸ਼ਾਮ ਲੈ ਸਕਦੇ ਹਾਂ। ਦੁੱਧ ਦੇ ਵਿੱਚ ਇਹਨੂੰ ਆਪਾਂ ਫੈਂਟ ਕੇ ਲੈਣਾ। ਉਸ ਤੋਂ ਬਾਅਦ ਆਪਾਂ ਇਹਦੀ ਮਾਤਰਾ ਵਧਾ ਸਕਦੇ ਹਾਂ। ਮੈਕਸੀਮਮ ਆਪਾਂ ਇੱਕ ਚਮਚ ਸਵੇਰੇ, ਇੱਕ ਚਮਚ ਦਾ ਸ਼ਾਮ ਨੂੰ ਲੈ ਸਕਦੇ ਹਾਂ ਦੁੱਧ ਦੇ ਵਿੱਚ ਫੈਂਟ ਕੇ। 10 ਦਿਨ ਲੈਣ ਤੋਂ ਬਾਅਦ ਤੁਹਾਨੂੰ ਇਹਦਾ ਰਿਜ਼ਲਟ ਆਪਣੇ ਆਪ ਸਾਹਮਣੇ ਆ ਜਾਏਗਾ।
ਤੁਹਾਡਾ ਜਿਹੜਾ ਦਰਦ ਹੈ, ਯੂਰਿਕ ਐਸਿਡ ਹੈ, ਇਹਦੇ ਵਿੱਚ ਬਹੁਤ ਹੀ ਵਧੀਆ ਫਾਇਦਾ ਹੋਵੇਗਾ। ਮਤਲਬ ਇਹ ਬਿਮਾਰੀਆਂ ਤੁਹਾਡੀਆਂ ਜਿਹੜੀਆਂ ਤੁਹਾਡੇ 'ਤੇ ਹਾਵੀ ਹੋਈਆਂ, ਇਹਨਾਂ ਨੂੰ ਕੰਟਰੋਲ ਕਰ ਦੇਗਾ। ਤੁਸੀਂ ਇਹਨੂੰ ਆਪਦੀ ਬਿਮਾਰੀ ਦੇ ਹਿਸਾਬ ਨਾਲ ਮੈਕਸੀਮਮ 3 ਮਹੀਨੇ ਤੱਕ ਵਰਤ ਸਕਦੇ ਹੋ। ਮਾਤਰਾ ਦੀ ਸਟਾਰਟਿੰਗ ਦੇ ਵਿੱਚ ਅੱਧੇ ਚਮਚ ਤੋਂ ਸਟਾਰਟ ਕਰਨੀ ਹੈ। ਇਹਦਾ ਰਿਜ਼ਲਟ ਇੰਨਾ ਜ਼ਿਆਦਾ ਸ਼ਾਨਦਾਰ ਹੈ ਵੀ ਜਿਸ ਨੇ ਵੀ ਇਹਨੂੰ ਵਰਤਿਆ, ਉਹਦੀ ਤਕਲੀਫ ਕੱਟੀ ਗਈ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਸ਼ੁਕਰੀਆ ਜੀ। ਵੀਡੀਓ ਚੰਗੀ ਲੱਗੀ ਜਾਂ ਤੁਹਾਡੇ ਕਿਸੇ ਭੈਣ ਭਰਾ ਨੂੰ ਅੱਗੇ ਕਿਸੇ ਨੂੰ ਹੈ ਇਹੋ ਜਿਹੀ ਪ੍ਰੋਬਲਮ, ਤਾਂ ਉਹਨੂੰ ਜ਼ਰੂਰ ਸ਼ੇਅਰ ਕਰਿਓ, ਲਾਈਕ ਕਮੈਂਟ ਕਰਿਓ। ਧੰਨਵਾਦ।